ਸੁੱਖ ਦਾ ਸਾਹ ਤਾਂ ਦਿੰਦਾ ਹੈ, ਪਰ ਖਾ ਜਾਂਦਾ ਹੈ। ਸੁੱਖ ਦਾ ਸਾਹ ਤਾਂ ਦਿੰਦਾ ਹੈ, ਪਰ ਖਾ ਜਾਂਦਾ ਹੈ। ਦੁਨੀਆ ਅੰਦਰ ਕਿੰਨਿਆਂ ਨੂੰ ਘਰ ਖਾ ਜਾਂਦਾ ਹੈ। ਮਿਹਰਬਾਨੀ। ਸੁੱਖ ਦਾ ਸਾਹ ਤਾਂ ਦਿੰਦਾ ਹੈ, ਪਰ ਖਾ ਜਾਂਦਾ ਹੈ। ਦੁਨੀਆ ਅੰਦਰ ਕਿੰਨਿਆਂ ਨੂੰ ਘਰ ਖਾ ਜਾਂਦਾ ਹੈ। ਹੱਕਾਂ ਲਈ ਬੰਦੂਕ ਦੀ ਗੋਲੀ ਖਾਣੀ ਬਿਹਤਰ, ਹੱਕਾਂ ਲਈ ਬੰਦੂਕ ਦੀ ਗੋਲੀ ਖਾਣੀ ਬਿਹਤਰ, ਅੰਦਰ ਦੁਬਕੇ ਨੂੰ ਵੀ ਤਾਂ ਡਰ ਖਾ ਜਾਂਦਾ ਹੈ। ਮਿਹਰਬਾਨੀ। ਹੱਕਾਂ ਲਈ ਬੰਦੂਕ ਦੀ ਗੋਲੀ ਖਾਣੀ ਬਿਹਤਰ, ਅੰਦਰ ਦੁਬਕੇ ਨੂੰ ਵੀ ਤਾਂ ਡਰ ਖਾ ਜਾਂਦਾ ਹੈ। ਵਿਹਲਾ ਬੰਦਾ ਖੁਦ ਨੂੰ ਧੋਖਾ ਦਿੰਦਾ ਰਹਿੰਦਾ ਹੈ। ਵਿਹਲਾ ਬੰਦਾ ਖੁਦ ਨੂੰ ਧੋਖਾ ਦਿੰਦਾ ਰਹਿੰਦਾ ਹੈ। ਖੁਦ ਨੂੰ ਧੋਖਾ ਦੇਣ ਦਾ ਆਹਰ ਖਾ ਜਾਂਦਾ ਹੈ। ਸੁੱਕੀ ਲੱਕੜ ਵਰਗੀ ਰੋਟੀ ਖਾ ਸਕਦਾ ਮੈਂ, ਸੁੱਕੀ ਲੱਕੜ ਵਰਗੀ ਰੋਟੀ ਖਾ ਸਕਦਾ ਮੈਂ, ਬੰਦਾ ਭੁੱਖਾ ਹੋਵੇ ਪੱਥਰ ਖਾ ਜਾਂਦਾ ਹੈ। ਮਿਹਰਬਾਨੀ। ਸੁੱਕੀ ਲੱਕੜ ਵਰਗੀ ਰੋਟੀ ਖਾ ਸਕਦਾ ਮੈਂ, ਬੰਦਾ ਭੁੱਖਾ ਹੋਵੇ ਪੱਥਰ ਖਾ ਜਾਂਦਾ ਹੈ। ਆਖਰੀ ਸ਼ੇਰ ਹੈ ਕਿ ਦੁੱਖ ਕਵੀ ਨੂੰ ਬਾਹਰ ਤਾਂ ਮਸ਼ਹੂਰੀ ਦਿੰਦਾ ਹੈ, ਦੁੱਖ ਕਵੀ ਨੂੰ ਬਾਹਰ ਤਾਂ ਮਸ਼ਹੂਰੀ ਦਿੰਦਾ ਹੈ, ਦੁੱਖ ਕਵੀ ਨੂੰ ਅੰਦਰੇ ਅੰਦਰ। ਮਿਹਰਬਾਨੀ।